ਮੈਂ ਨੰਬਰਦਾਰ ਜਸਵੰਤ ਸਿੰਘ, ਪਿੰਡ ਘਨੌਰ ਕਲਾਂ, ਮੀਤ ਪ੍ਰਧਾਨ ਸ਼ੇਰਪੁਰ ਨੰਬਰਦਾਰ ਯੂਨੀਅਨ, ਐਗਜ਼ੈਕਟਿਵ ਮੈਂਬਰ ਪੰਜਾਬ। ਜੋ ਇਹ ਸਾਡੇ ਨੰਬਰਦਾਰ ਸਾਹਿਬ ਨਾਲ ਕਾਰਵਾਈ ਹੋਈ ਹੈ, ਬਹੁਤ ਮੰਦਭਾਗੀ ਕਾਰਵਾਈ ਹੋਈ ਹੈ, ਕਿਉਂਕਿ ਸਾਡੇ ਨੰਬਰਦਾਰ ਸਾਹਿਬ ਸਾਡੇ ਨਾਲ ਬਹੁਤ ਸਮੇਂ ਤੋਂ ਪੰਜਾਬ ਦੇ ਵਿੱਚ ਖਜ਼ਾਨਚੀ ਬਣਾ ਕਰਦੇ ਆ ਰਹੇ, ਹਰ ਗਰੀਬ ਦੀ ਮਦਦ ਕਰਨ ਵਾਲੇ ਬੰਦੇ ਨੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਅਸੀਂ ਮੁੱਖ ਮੰਤਰੀ ਨੂੰ ਬੇਨਤੀ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਜਾਗੋ, ਤੁਹਾਨੂੰ ਅਸੀਂ ਵੋਟਾਂ ਪਾਈਆਂ ਨੇ, ਤੁਹਾਨੂੰ ਅਸੀਂ ਧੂਰੀ ਦੇ ਵਿੱਚ ਲਿਆ ਕੇ ਮੁੱਖ ਮੰਤਰੀ ਬਣਾਇਆ ਹੈ। ਇਹ ਨਹੀਂ ਹੈਗਾ ਵੀ ਇੱਥੇ ਤੁਸੀਂ ਆ ਕੇ ਧੂਰੀ ਦੇ ਵਿੱਚ ਗੁੰਡਾਗਰਦੀ ਕਰਾਓ। ਇਹ ਤੁਹਾਡਾ ਢਿੱਲੋਂ ਸਾਹਿਬ ਹੈ, ਇਹਨੇ ਪਹਿਲਾਂ ਵੀ ਬਹੁਤ ਕੁਝ ਕੀਤਾ ਸੀ, ਧੂਰੀ ਦੇ ਵਿੱਚ ਬਹੁਤ ਕੁਝ ਕਰਾ ਰਿਹਾ ਹੈ। ਅਸੀਂ ਹੁਣ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਨੂੰ ਇਨਸਾਫ ਨਾ ਮਿਲਿਆ, ਅਸੀਂ ਪੂਰੇ ਪੰਜਾਬ ਦੇ ਨੰਬਰਦਾਰ ਕੱਲ੍ਹ ਤੋਂ ਹੀ ਅਸੀਂ ਸੜਕਾਂ ਤੇ ਆਵਾਂਗੇ, ਪੂਰਾ ਅਸੀਂ ਇਸ ਸੰਘਰਸ਼ ਨੂੰ ਤੇਜ਼ ਕਰਾਂਗੇ ਤੇ ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਬਲਜਿੰਦਰ ਕੌਰ ਆ, ਪਿੰਡ ਮੇਰਾ ਚਾਂਗਲੀ ਆ। ਮਾਮਲਾ ਤੇ ਇਹ ਆ ਕਿ ਮੇਰੇ ਦਰਾਂ ਮੂਹਰੇ ਬੂਟੇ ਸੀਗੇ, ਬਹੁਤ ਵਧੀਆ ਢੰਗ ਨਾਲ ਮੈਂ ਬਣਾ ਕੇ ਲਾਏ ਹੋਏ ਸੀਗੇ ਤੇ ਉਹਨਾਂ ਨੂੰ ਜਦੋਂ ਉਹ ਇੱਕ ਦਿਨ ਪਹਿਲਾਂ ਵੀ ਆ ਕੇ ਮੇਰੇ ਨਾਲ ਉਹਨਾਂ ਨੇ ਮੈਨੂੰ ਧਮਕੀ ਜਿਹੀ ਦਿੱਤੀ, ਚਲੋ ਆਪਾਂ ਅਣਗੌਰ ਕਰ ਦਿੱਤੀ।
ਕੌਣ ਸੀ?
ਦਰਸ਼ਨ ਸਿੰਘ, ਸਰਪੰਚਣੀ ਦੇ ਘਰ ਵਾਲਾ।
ਨਹੀਂ, ਮਤਲਬ ਪੰਚਾਇਤ ਨੇ ਕਿਹਾ ਵੀ?
ਨਹੀਂ, ਉਹ ਪੰਚਾਇਤ ਨਹੀਂ ਹੈਗੀ, ਨਾ ਕੋਈ ਮੈਂਬਰ ਆ, ਕੁਛ ਨਹੀਂ ਹੈਗਾ ਉਹ।
ਉਹਨਾਂ ਦੇ ਵਾਰਡ ਦੇ ਤਾਂ ਇਹ ਮੈਂਬਰ ਨੇ, ਇਹਨਾਂ ਦੇ ਵਾਰਡ ਦੇ ਜੀ।
ਸਰਪੰਚਣੀ ਦੇ ਘਰ ਵਾਲਾ ਆ। ਮੈਂ ਉਹਨੂੰ ਕਿਹਾ ਪਿੱਛੋਂ ਡੈਗ ਚੁੱਕ ਕੇ ਆ, ਡੈਗ ਉਹਨੇ ਚੁੱਕੇ ਨਹੀਂ ਤੇ ਮੈਂ ਵਿਆਹ ਤੇ ਗਈ ਹੋਈ ਸੀ ਤੇ ਉਹਨੇ ਮਗਰੋਂ ਮੇਰੇ ਘਰ ਤੇ ਵਾਰਦਾਤ ਕਰਨ ਵਾਲਾ ਹਮਲਾ ਹੀ ਕਰਤਾ ਇੱਕ ਕਿਸਮ ਦਾ।
ਭੈਣ ਜੀ, ਬੂਟੇ ਪੱਟਣ ਦਾ ਕਾਰਨ ਕੋਈ ਗਲੀ ਬਣ ਰਹੀ ਸੀ ਜਾਂ ਕੁਝ ਹੋਰ?
ਨਹੀਂ ਜੀ, ਉਹ ਜਿਹੜੀ ਸੜਕਾਂ ਦੇ ਨਾਲ ਨਾਲ ਪਾਉਂਦੇ ਨਹੀਂ, ਪੱਕਾ ਕਰਦੇ ਆ, ਉਹ ਤਾਂ ਮੈਂ ਆਲਰੇਡੀ ਪਹਿਲਾਂ ਹੀ, ਪਹਿਲਾਂ ਜਦੋਂ ਸੜਕ ਬਣੀ ਆ ਮੇਰੇ ਉਦੋਂ ਵੀ ਪੱਟਤੇ। ਉਹ ਤਾਂ ਚਲੋ ਸੜਕ ਚੌੜੀ ਬਣੀ, ਕੋਈ ਦਿੱਕਤ ਨਹੀਂ। ਹੁਣ ਉਹ 1.5 ਕੁ ਫੁੱਟ ਜਗ੍ਹਾ ਆ, ਤੁਸੀਂ ਉਹ ਮੌਕੇ ਤੇ ਜਾ ਕੇ ਦੇਖ ਵੀ ਸਕਦੇ ਹੋ। ਜੇ ਤੁਹਾਨੂੰ ਕਿਤੇ ਗਲਤ ਲੱਗਦਾ ਆ, ਤੁਸੀਂ ਸਾਨੂੰ ਦੱਸ ਸਕਦੇ ਹੋ। ਉਹਨਾਂ ਨੂੰ ਮੈਂ ਕਿਹਾ ਵੀ ਤੁਹਾਨੂੰ ਕੋਈ ਡਿੱਕਾ ਨਹੀਂ, ਕੁਛ ਨਹੀਂ। ਜੇ ਤੁਹਾਨੂੰ ਇਹ ਡਿੱਕਾ ਹੈ, ਤੁਸੀਂ ਸਾਰੀਆਂ ਦੇਹਲੀਆਂ ਚੁਕਾ ਦਿਓ, ਗੇਟਾਂ ਮੂਹਰਿਓਂ ਖਤਮ ਕਰ ਦਿਓ, ਵੀ ਅਸੀਂ ਕੋਈ ਗੱਲ ਨਹੀਂ ਚੁੱਕ ਲਾਂਗੇ। ਵੀ ਹੋਰ ਲੋਕਾਂ ਨੇ ਤੁਸੀਂ ਕੁਛ ਨਹੀਂ ਚੁੱਕ ਰਹੇ, ਇੱਕ ਬਸ ਮੈਂ ਇੰਨਾ ਕਿਹਾ ਵੀ ਆਹ ਪਾਰਟੀ ਨਾਲ ਜੁੜੀ ਹੋਈ ਆ, ਮੇਰੇ ਘਰੇ ਬੰਦਾ ਨਹੀਂ ਹੈਗਾ, ਬੱਚੇ ਮੇਰੇ ਬਾਹਰ ਆ। ਜੇ ਮੇਰੇ ਨਾਲ ਕੋਈ ਮਦਦ 'ਚ ਖੜਦਾ ਆ ਤੇ ਆ ਕੇ ਧੱਕਾ ਕਰਦੇ ਆ ਤੇ ਉਹ ਉਹਨਾਂ ਦੀਆਂ ਦਾੜੀਆਂ ਨੂੰ ਪੈਂਦੇ ਆ ਬਸ।
ਅੱਛਾ, ਫਿਰ
ਮੈਂ ਸਰਕਾਰ ਤੱਕ ਇਹੀ ਆਵਾਜ਼ ਆਪਦੀ ਪਹੁੰਚਾਉਣੀ ਚਾਹੁੰਦੀ ਆ ਕਿ ਮੈਨੂੰ ਇਨਸਾਫ ਮਿਲੇ। ਲੰਬੜਦਾਰ ਤੇ ਨਜਾਇਜ਼ ਪਰਚਾ ਹੋਇਆ, ਉਹਨੂੰ ਇਨਸਾਫ ਮਿਲੇ। ਜਿਸ ਬੰਦੇ ਨੇ ਮੇਰੀ ਬਾਂਹ ਮਰੋੜੀ ਆ ਜਾਂ ਮੇਰੇ ਨਾਲ ਗਲਤ ਹਰਕਤ ਕੀਤੀ ਆ, ਟੱਚ ਕੀਤਾ, ਉਹਦੇ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ ਹੈਗੀ। ਮੈਂ ਥਾਣੇ 'ਚ ਰਿਪੋਰਟ ਵੀ ਦਿੱਤੀ, ਕੁਛ ਵੀ ਉਹਨਾਂ ਨੇ ਕੋਈ ਸੁਣਵਾਈ ਹੋਈ ਹੋਈ ਨਹੀਂ, ਕੋਈ ਕਾਰਵਾਈ ਨਹੀਂ ਹੋਈ। ਉੱਪਰ ਦੀ ਕੱਲ੍ਹ ਦੀਆਂ ਮੈਨੂੰ ਧਮਕੀਆਂ ਮਿਲਦੀਆਂ ਕਿ ਜਾਂ ਤੈਨੂੰ ਮਾਰਾਂਗੇ ਜਾਂ ਤੈਨੂੰ ਚੁਕਾਵਾਂਗੇ। ਵੀ ਦੱਸੋ, ਮੇਰੇ ਘਰੇ ਕੋਈ ਹੈ ਨਹੀਂ ਕਿ ਮੈਂ ਹਰ ਰੋਜ਼ ਕਿੱਥੇ ਜਾ ਸਕਦੀ?
ਇਹ ਕਾਰਨ ਬੂਟੀ ਬਣੇ ਸੀ ਜਾਂ ਵੀ ਹੋਰ ਪੁਰਾਣੀ ਕੋਈ?
ਨਹੀਂ ਜੀ, ਪੁਰਾਣੀ ਤਾਂ ਕੋਈ ਨਹੀਂ ਹੈਗੀ ਵੀ ਇਹ ਬੂਟੇ ਸੀ ਜਾਂ ਬਸ ਸਰਪੰਚੀ ਦਾ ਸੀ ਇਹਨਾਂ ਨੂੰ ਵੀ ਸਾਡੀਆਂ ਇਹਨਾਂ ਨੇ 38 ਵੋਟਾਂ ਕੈਂਸਲ ਕਰਕੇ ਉੱਪਰੋਂ ਪ੍ਰੈਸ਼ਰ ਦੇ ਨਾਲ ਸਾਨੂੰ ਹਰਾ ਕੇ, ਮਤਲਬ ਇਹਨਾਂ ਨੇ ਦੋ ਵੋਟਾਂ ਤੇ ਜਿੱਤ ਪ੍ਰਾਪਤ ਕੀਤੀ ਆ। 4, 4:30 ਵਜੇ ਸਾਨੂੰ ਰਿਜ਼ਲਟ ਦਿੱਤਾ, ਸਾਨੂੰ ਉਦੋਂ ਵੀ ਧੱਕਾ ਕੀਤਾ, ਬਸ ਉਹੀ ਇਹਨਾਂ ਨੂੰ
ਹੁਣ ਗਲੀ ਤੁਹਾਡੀ ਬਣ ਗਈ, ਉਹਦੇ ਵਿੱਚ ਜਿਹੜੀ ਲੋਕਟ ਪੈ ਗਈ ਜਾਂ ਹਜੇ?
ਨਹੀਂ ਜੀ, ਲੋਕਟ ਦਾ ਤਾਂ ਮਸਲਾ ਹੀ ਨਹੀਂ, ਉਹ ਤਾਂ ਸੜਕ ਆ, ਮੇਨ ਰੋਡ ਸੜਕ ਆ ਲੁੱਕ ਵਾਲੀ, ਉਹਦੇ ਨਾਲ ਥੋੜੀ ਜਿਹੀ ਜਗ੍ਹਾ ਆ, ਬਸ ਫੁੱਟ ਵੀ ਨਹੀਂ ਹੈਗੀ ਉੱਥੇ, ਬਹੁਤ ਘੱਟ ਆ ਉਹ। ਬਸ ਸੜਕ ਤੋਂ ਇੱਕ ਦਾ ਉੱਪਰ ਰੱਖ ਕੇ ਇਦਾਂ 1.5 ਕੁ ਫੁੱਟ ਜਗ੍ਹਾ ਮੈਂ ਕਵਰ ਕੀਤੀ ਆ। ਤੁਸੀਂ ਮੌਕੇ ਤੇ ਮੌਕਾ ਦੇਖ ਵੀ ਸਕਦੇ ਹੋ।
ਹੁਣ ਤੁਸੀਂ ਐਸਐਸਪੀ ਲਵੇ ਜਾ ਰਹੇ ਹੋ?
ਹਾਂਜੀ, ਅਸੀਂ ਉੱਥੇ ਜਾ ਰਹੇ ਹਾਂ। ਸਾਨੂੰ ਇਨਸਾਫ ਲਈ ਅਸੀਂ ਜਾ ਰਹੇ ਹਾਂ। ਸਾਨੂੰ ਇਨਸਾਫ ਤੁਸੀਂ ਵੀ ਦਿਵਾਓ, ਅਸੀਂ ਉਹਨਾਂ ਕੋਲ ਵੀ ਜਾਂਦੇ ਹਾਂ। ਸਰਕਾਰ ਤੱਕ ਸਾਡੀ ਆਵਾਜ਼ ਪਹੁੰਚਾਓ।
ਸਾਡਾ ਧੂਰੀ ਹਲਕੇ ਦਾ ਪਿੰਡ ਆ ਜੀ ਚਾਂਗਲੀ, ਜਿੱਥੇ ਦੇ ਸਤਿਕਾਰਯੋਗ ਸਾਰੇ ਪਤਵੰਤੇ ਸੱਜਣ ਇੱਥੇ ਖੜੇ ਨੇ ਜੀ। ਤਾਂ ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਰਣਜੀਤ ਸਿੰਘ, ਜਿਨ੍ਹਾਂ ਦੀ ਉਮਰ 61 ਸਾਲ ਆ, ਜਥੇਦਾਰ ਕਲਾਣਾ ਵੱਜਦਾ ਜੀ ਉਹ, ਤੇ ਪਿੰਡ ਦੇ ਨੰਬਰਦਾਰ ਨੇ ਤੇ ਪੂਰੇ ਪੰਜਾਬ ਸੂਬੇ ਦੇ ਜਨਰਲ ਸਕੱਤਰ ਨੇ ਉਹ ਨੰਬਰਦਾਰੀ ਦੇ। ਤੇ ਆਹ ਭੈਣ ਦੇ ਘਰ ਦੇ ਬਾਹਰ ਛੋਟਾ ਜਿਹਾ ਮਸਲਾ ਸੀਗਾ ਤੇ ਉੱਥੇ ਸਾਡੀ ਹੁਣ ਮੌਜੂਦਾ ਸਰਪੰਚ ਦਾ ਘਰ ਵਾਲਾ ਪਹੁੰਚਿਆ ਤੇ ਇਹਦੇ ਤੇ ਹੱਥ ਪਾ ਰਿਹਾ ਸੀ ਉਹ, ਤੇ ਉਹਦੇ ਵਿਚਕਾਰ ਜਿਹੜਾ ਸਾਡੇ ਨੰਬਰਦਾਰ ਸਾਹਿਬ ਨੇ, ਉਹਨਾਂ ਨੇ ਛੁਡਾਉਣ ਦੀ ਕੋਸ਼ਿਸ਼ ਕਰੀ ਤੇ ਉਹਨਾਂ ਦੀ ਦਾੜੀ ਪੱਟੀ ਗਈ। ਸਾਡੇ ਕੋਲੇ ਐਮਐਲਆਰ ਰਿਪੋਰਟ ਆ। ਸਾਡੇ ਜਿਹੜਾ ਬੰਦਾ, ਯਾਨੀ ਕਿ ਸਾਡਾ ਜਥੇਦਾਰ ਅੰਮ੍ਰਿਤਧਾਰੀ ਬੰਦਾ, ਤੇ ਕਦੇ ਉਹਨੇ ਰੰਗ ਨਹੀਂ ਲਾਇਆ, ਕੁਛ ਨਹੀਂ ਕਰਿਆ, ਦਾੜੀ ਨਹੀਂ ਕਟਾਈ, ਤੇ ਜਿਹੜੇ ਬੰਦੇ ਦੇ ਕਹਿਣ ਤੇ ਇਹ ਚੀਜ਼ ਹੋਈ ਆ, ਤੇ ਵੀਡੀਓ 'ਚ ਸਾਰਾ ਕੁਝ ਕਲੀਅਰ ਦੀਂਦਾ, ਸੀਸੀਟੀਵੀ ਦੀ ਫੁਟੇਜ ਅਸੀਂ ਜਿਹੜੀ ਦਿਖਾ ਰਹੇ ਹਾਂ, ਤਾਂ ਉਹਦੇ 'ਚ ਇਹ ਬਿਲਕੁਲ ਕਲੀਅਰ, ਸਿਰਫ ਇਹ ਸਰਕਾਰ ਦੇ ਦਬਾਅ ਹੇਠ ਦਲਬੀਰ ਢਿੱਲੋਂ, ਜਿਹੜਾ ਇੱਥੇ ਦਾ ਇੱਕ ਇੰਡਸਟਰੀ ਦਾ ਕੋਈ ਚੇਅਰਮੈਨ ਆ, ਉਹਦੇ ਕਹਿਣ ਤੇ ਜਿਹੜੀ 295 ਦੀ ਕਾਰਵਾਈ ਹੋ ਰਹੀ ਹੈ। ਤੇ ਸਾਡੀ ਭੈਣ ਤੇ ਜੋ ਹੱਥ ਪਾਇਆ ਗਿਆ ਪਿੰਡ ਦੇ ਵਿੱਚ, ਸਾਰੇ ਨਗਰ ਨੂੰ ਪਤਾ, ਸਾਰਾ ਪਿੰਡ, ਨਹੀਂ ਕਿਸੇ ਨਾਲ ਦੋ ਬੰਦੇ ਨਹੀਂ ਤੁਰਦੇ ਅੱਜ ਦੇ ਟਾਈਮ 'ਚ, ਆ ਸਾਰਾ ਨਗਰ ਖੜਾ, ਤਾਂ ਉਹਦੀ ਕਾਰਵਾਈ ਨਹੀਂ ਹੋ ਰਹੀ। ਉਹਦੇ ਅਗੇਂਸਟ ਜਿਹੜਾ ਅੱਜ ਅਸੀਂ ਉਰੋਂ ਐਸਐਸਪੀ ਸਾਹਿਬ ਨੂੰ ਮੈਮੋਰੈਂਡਮ ਦੇਣ ਜਾ ਰਹੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਐਮਐਲਆਰ ਦੇ ਹਿਸਾਬ ਨਾਲ ਜਿਹੜੀ ਰਿਪੋਰਟ ਆ ਉਹ ਦਰਜ ਹੋਵੇ ਤੇ ਸਾਡੇ ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਤੋਂ 295 ਦੀ ਜਿਹੜੀ ਇਹਨਾਂ ਨੇ ਧੱਕੇ ਨਾਲ ਇੱਕ ਮਜ਼ਾਕ ਕਾਨੂੰਨ ਦਾ ਬਣਾ ਕੇ ਉਹਨਾਂ ਤੇ ਜਿਹੜੀ ਧੱਕੇ ਨਾਲ ਇਹ ਧਾਰਾ ਬਣਾਈ ਆ, ਉਹ ਧਾਰਾ ਕੈਂਸਲ ਹੋਣੀ ਚਾਹੀਦੀ ਆ ਤੇ 452 ਧਾਰਾ ਲੱਗਣੀ ਚਾਹੀਦੀ ਆ, ਕਿਉਂਕਿ ਸਾਡੀ ਕੁੜੀ ਦੇ ਘਰੇ ਜਾ ਕੇ ਜਿਹੜਾ ਉਹ ਸਰਪੰਚ ਦਾ ਪਤੀ ਆ, ਉਹਨੇ ਹੱਥੋਂ ਪਾਈ ਵੀ ਕਰੀ ਤੇ ਜਿਹੜੀ ਇਹਨਾਂ ਵੱਲੋਂ ਕੰਪਲੇਂਟ ਦਿੱਤੀ ਗਈ ਆ ਵੀ ਇੱਕ ਲੇਡੀ ਨੂੰ ਬੈਡ ਟੱਚ ਦੀ, ਉਹਦੇ ਤੇ ਵੀ ਹਜੇ ਕੋਈ ਕਾਰਵਾਈ ਨਹੀਂ ਹੋਈ। ਤੇ ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਸਿਰਫ ਇੰਨਾ ਕਹਿ ਰਹੇ ਹਾਂ ਵੀ ਆਪਦੀਆਂ ਅੱਖਾਂ ਖੋਲੋ ਤੇ ਤੁਹਾਡੇ ਜਿਹੜੇ ਇੱਥੇ ਹੇਠਾਂ ਦਫ਼ਤਰ ਦੇ ਇੰਚਾਰਜ ਵਗੈਰਾ ਰੱਖੇ ਹੋਏ ਨੇ, ਉਹ ਕਿਸ ਤਰੀਕੇ ਨਾਲ ਸਾਡੇ ਹਲਕੇ ਦੇ ਵਿੱਚ ਗੁੰਡਾਗਰਦੀ ਕਰ ਰਹੇ ਨੇ, ਉਹਦੀ ਇੱਕ ਆਪਦੇ ਐਸਐਸਪੀ ਸਾਹਿਬ ਤੋਂ, ਆਪਦੇ ਲੋਕਲ ਪ੍ਰਸ਼ਾਸਨ ਤੋਂ ਇੱਕ ਰਿਪੋਰਟ ਲਵੋ ਵੀ ਇਹ ਅਸੀਂ ਸੱਚ ਕਹਿ ਰਹੇ ਹਾਂ ਜਾਂ ਅਸੀਂ ਝੂਠ ਕਹਿ ਰਹੇ ਹਾਂ। ਤੁਸੀਂ ਸੀਸੀਟੀਵੀ ਕੈਮਰੇ ਨੇ ਸਾਡੇ ਕੋਲੇ, ਸਾਰਾ ਪਿੰਡ ਖੜਾ, ਗਵਾਹੀ ਹੈ ਇਸ ਚੀਜ਼ ਦੇ ਵਿੱਚ। ਆ ਸਾਡੀਆਂ ਭੈਣਾਂ ਖੜੀਆਂ ਨੇ, ਕਿਸੇ ਨੂੰ ਨਰੇਗਾ ਦਾ ਕੰਮ ਨਹੀਂ ਦਿੱਤਾ ਜਾਂਦਾ। ਆ ਸਾਡਾ ਯੋਧਾ ਇੱਥੇ ਖੜਾ, ਇਹਨੂੰ ਦੋ ਵੋਟਾਂ ਨਾਲ ਹਰਾਇਆ ਧੱਕੇ ਨਾਲ, ਸਵੇਰੇ 4:30 ਵਜੇ ਹਰਾ ਕੇ ਬਾਹਰ ਭੇਜਤਾ। ਯਾਨੀ ਕਿ ਇੰਨੀ ਕੁ ਵਿਤਕਰੇਬਾਜ਼ੀ ਕਰ ਰਹੇ ਨੇ, ਸਿਰਫ ਗੁੰਡਾਗਰਦੀ ਕਰ ਰਹੇ ਨੇ। ਤੇ ਇਹ ਇੱਕ ਪਿੰਡ ਦੇ ਹਾਲਾਤ ਨਹੀਂ, ਇਹ ਸਾਰੇ ਪਿੰਡਾਂ ਦੇ ਹਾਲਾਤ ਨੇ। ਥੋੜੇ ਦਿਨ ਪਹਿਲਾਂ ਤੁਸੀਂ ਨੇ ਸ਼ਹਿਰ 'ਚ ਵੀ ਦੇਖਿਆ ਹੋਣਾ ਜਿਹੜਾ ਅਸੀਂ ਨੇ ਐਜੀਟੇਸ਼ਨ ਕਰਿਆ, ਪਰ ਕਿਸੇ ਨੂੰ ਕੀ ਪ੍ਰੋਬਲਮ ਆ? ਕਿਸੇ ਨੂੰ ਤਾਂ ਕੋਈ ਦਿੱਕਤ ਨਹੀਂ। ਮੈਂ ਇੱਕ ਗੱਲ ਕਹਿਣੀ ਚਾਹਣਾ ਵੀ ਇੱਥੇ ਭਗਵੰਤ ਮਾਨ ਸਾਹਿਬ ਨੂੰ ਵੋਟਾਂ ਵੀ ਮੰਗਣੀਆਂ ਨਹੀਂ ਸੀ ਪਈਆਂ। ਲੋਕਾਂ ਨੇ ਮੇਰੇ ਤੋਂ, ਮੈਨੂੰ 29,000 ਵੋਟ ਪਈ ਸੀ, ਉਹਨਾਂ ਨੂੰ ਮੇਰੇ ਤੋਂ 50,000 ਤੇ ਜਿਤਾ ਕੇ ਭੇਜਿਆ ਉਰੋਂ, ਠੀਕ ਹੈ ਨਾ? ਕਿਸ ਵਾਸਤੇ? ਵੀ ਸਾਡੇ ਹਲਕੇ ਦੀ ਡਿਵੈਲਪਮੈਂਟ ਹੋਊਗੀ, ਸਾਡੇ ਲੋਕਾਂ ਦੀ ਕੋਈ ਗੱਲਬਾਤ ਸੁਣੀ ਜਾਊਗੀ, ਜੋ ਮੇਰੇ ਤੋਂ ਕਮੀਆਂ ਰਹਿ ਗਈਆਂ ਹੋਣਗੀਆਂ ਸ਼ਾਇਦ। ਪਰ ਅੱਜ ਇਹ ਲੋਕ ਪਛਤਾ ਰਹੇ ਨੇ। ਇਹ ਲੋਕ, ਹਰ ਇੱਕ ਬੰਦਾ, ਤੁਸੀਂ ਕਿਸੇ ਤੋਂ ਵੀ ਜਾ ਕੇ ਪਤਾ ਕਰ ਲਓ, ਇਸ ਤਰੀਕੇ ਨਾਲ ਧੱਕੇ। ਮੇਰੇ ਟਾਈਮ ਦੇ 5 ਸਾਲ ਦਾ ਰਿਕਾਰਡ ਕੱਢ ਲਓ ਵੀ ਜੇ ਕੋਈ ਇੱਕ ਵੀ ਅਜਿਹਾ ਪਰਚਾ ਹੋਇਆ ਹੋਵੇ। ਇੱਥੇ ਨਿੱਤ ਨਵਾਂ ਪਰਚਾ ਹੋ ਰਿਹਾ ਆ। ਸਾਡੀ ਭੈਣ ਖੜੀ ਆ, ਇਹਦੇ ਬੱਚੇ ਬਾਹਰ ਨੇ ਤੇ ਇਹ ਵਿਧਵਾ, ਤੇ ਇਹਨੂੰ ਸਿਰਫ ਪ੍ਰੋਟੈਕਸ਼ਨ ਲਈ ਸਾਡੇ ਨੰਬਰਦਾਰ ਸਾਹਿਬ ਉੱਥੇ ਪਹੁੰਚੇ ਸੀ ਵੀ ਇੱਕ ਕੁੜੀ ਦਾ ਮਸਲਾ। ਐਸਐਸਪੀ ਸਾਹਿਬ ਨੂੰ ਲੈਟਰ ਦੇ ਰਹੇ ਹਾਂ ਜੀ। ਆ ਸਾਡੇ ਐਗਜ਼ੈਕਟਿਵ ਮੈਂਬਰ ਨੇ ਜਿਹੜੇ ਸਾਡੇ ਨੰਬਰਦਾਰ ਯੂਨੀਅਨ ਦੇ ਨੇ, ਇਹ ਆਪਦੇ ਪੱਧਰ ਤੇ ਵੀ ਜਿਹੜਾ ਸੂਬਾ ਪੱਧਰੀ ਐਜੀਟੇਸ਼ਨ ਕਰਨਗੇ ਤੇ ਅਸੀਂ ਸਿਰਫ ਐਸਐਸਪੀ ਸਾਹਿਬ ਨੂੰ ਇਹ ਨੋਟਿਸ ਲਿਆ ਕੇ ਜੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ ਤਾਂ ਉਸ ਤੋਂ ਬਾਅਦ ਅਸੀਂ ਜਿਹੜਾ ਇਹ ਸੰਘਰਸ਼ ਆ ਉਹਨੂੰ ਸੜਕਾਂ ਤੱਕ ਲੈ ਕੇ ਆਵਾਂਗੇ। ਤੇ ਇਕੱਲੇ ਇੱਕ ਪਿੰਡ ਦੀ ਗੱਲ ਨਹੀਂ, ਫਿਰ ਅਸੀਂ ਸਾਰਾ ਹਲਕਾ ਇਕੱਠਾ ਕਰਕੇ ਜਿਹੜਾ ਇਹਦੇ ਤੇ ਕਾਰਵਾਈ ਦੀ ਮੰਗ ਕਰਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।